ਬਾਬਾ ਜੀ ਨੇ ਇੱਕ ਚੌਂਕੜੇ ਦੇ ਵਿੱਚ ਜਾਂ ਫਿਰ ਕਹਾਂਗੇ ਲਗਾਤਾਰ 48 ਘੰਟੇ ਪਾਠ ਕੀਤਾ ਹੈ, ਗੁਰੂ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ।
ਸੰਗਤ ਨੂੰ ਪਤਾ ਲੱਗੇ ਕਿ ਅੱਜ ਵੀ ਸਤਿਗੁਰੂ ਜੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਜੇ ਉਹਨਾਂ ਦੀ ਨਜ਼ਰ ਹੋ ਜਾਵੇ ਤਾਂ ਸਭ ਕੁਝ ਹੋ ਸਕਦਾ ਹੈ।
ਜੀ।
ਜਦੋਂ ਗੁਰੂ ਸਾਹਿਬ ਦੀ ਗੋਦ ਵਿੱਚ ਬਹਿ ਗਏ ਜੀ, ਉਹਨਾਂ ਦੀ ਗੋਦ ਵਿੱਚ ਜਾ ਕੇ ਬਹਿ ਗਏ, ਕੋਈ ਕਠਿਨਾਈ ਨਹੀਂ ਆਈ ਜੀ।
ਹੂੰ
ਪਤਾ ਹੀ ਨਹੀਂ ਲੱਗਿਆ ਜਦੋਂ ਸੁਰਤੀ ਉਹਨਾਂ ਦੇ ਵੱਲ, ਸ਼ਬਦ ਵਾਲੀ, ਉਹਨਾਂ ਦੇ ਗੁਰੂ ਸ਼ਬਦ ਅਵਤਾਰ ਹਾਜ਼ਰ ਨਾਜ਼ਰ ਸਾਹਮਣੇ ਸੀ।
ਜੀ।
ਸ਼ਬਦ ਸ਼ਬਦ ਪੜ੍ਹਦੇ ਗਏ ਆ, ਬਸ ਗੁਰੂ ਸਾਹਿਬ ਨੇ ਕਿਰਪਾ ਰੱਖੀ, ਪਤਾ ਨਹੀਂ ਲੱਗਾ ਸਮਾਂ ਕਦੋਂ ਨਿਕਲ ਗਿਆ ਜੀ। 2 ਦਿਨ ਬਸ ਪਹਿਲਾਂ ਭੋਜਨ ਛੱਡਣਾ ਪੈ ਜਾਏਗਾ ਜੀ। ਭੋਜਨ ਛੱਡ ਕੇ ਆਪਣੀ ਕਿਰਿਆ ਸੋਧਣੀ ਪੈਣੀ, ਇੱਕ ਦਿਨ ਪਹਿਲਾਂ ਪਾਣੀ ਛੱਡਾਂਗੇ ਜੀ। ਤਕਰੀਬਨ 6 ਕੁ ਦਿਨਾਂ ਦਾ ਸਮਾਂ ਸੀ ਜਿਹੜਾ ਅਖੰਡ ਪਾਠ ਸਾਹਿਬ ਵਿੱਚ ਲਾ ਕੇ, 3 ਦਿਨ ਇਹ ਸਮਾਗਮ ਦੇ ਲਾ ਕੇ ਤੇ 3 ਦਿਨ ਪਹਿਲਾਂ ਤੋਂ ਸਾਰੀ ਕਿਰਿਆ ਸੋਧ ਕੇ, ਉਸ ਤੋਂ ਬਾਅਦ ਇਹ ਫਿਰ 48 ਘੰਟੇ ਫਿਰ ਪਤਾ ਹੁੰਦਾ ਵੀ ਅਸੀਂ ਸਰੀਰਕ ਤੌਰ 'ਤੇ ਵੀ ਸਾਫ਼ ਹਾਂ ਜੀ।
ਹੂੰ
ਜ਼ਿਆਦਾਤਰ ਤਾਂ ਬਾਬਾ ਦੀਪ ਸਿੰਘ ਜੀ ਬਾਰੇ ਮੇਰੇ ਸਾਹਮਣੇ ਜੋ ਵੀ ਵਿਚਾਰ ਆਉਂਦੀ ਸੀ, ਉਹਨਾਂ ਦਾ ਜੀਵਨ ਦੇਖਿਆ ਮੈਂ, ਇੱਕ ਇੱਕ ਚੌਂਕੜੇ ਦੇ ਉੱਪਰ ਅਖੰਡ ਪਾਠ ਸਾਹਿਬ ਪਾਠ ਪ੍ਰਕਾਸ਼ ਕਰਨਾ, ਭੋਗ ਪਾਣੇ, ਬਹੁਤ ਸ਼ਕਤੀ ਗੁਰੂ ਸਾਹਿਬ ਦੀ ਕਿਰਪਾ ਸੀ ਉਹਨਾਂ 'ਤੇ।
ਜੀ।
ਉਹ ਹਿੰਮਤ ਜੁਟਾ ਕੇ ਮੈਂ ਕਿਹਾ ਚਲੋ ਗੁਰੂ ਸਾਹਿਬ, ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨਾਂ ਨਾਲ ਲੱਗ ਹੀ ਗਏ, ਫਿਰ ਕਿਰਪਾ ਤਾਂ ਗੁਰੂ ਸਾਹਿਬ ਨੇ ਆਪੇ ਕਰਨੀ ਹੈ ਜੀ।
RMB television ਨਾਲ ਜੁੜੀ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ ਕਿ ਹਰਦੀਪ ਸ਼ੇਰਪੁਰ ਵੱਲੋਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਬਾਣੀ ਦੀਆਂ ਤੁਕਾਂ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਉਹ ਜਿਹੜੇ ਸ਼ਖਸ ਹੁੰਦੇ ਨੇ ਜਿਹੜੇ ਕਿ ਗੁਰੂ ਨਾਲ ਜਾਂ ਫਿਰ ਕਹਿ ਸਕਦੇ ਹਾਂ ਕਿ ਗੁਰੂ ਨਾਲ ਜੁੜੇ ਹੁੰਦੇ ਨੇ, ਗੁਰੂ ਦੀਆਂ ਜਿਹੜੀ ਗੁਰਬਾਣੀ ਨਾਲ ਜੁੜੇ ਹੁੰਦੇ ਨੇ, ਬਹੁਤ ਘੱਟ ਹੁੰਦੇ ਨੇ। ਤੇ ਇੱਕ ਅਜਿਹੇ ਹੀ ਸ਼ਖਸ ਨਾਲ ਤੁਹਾਡੀ ਮੁਲਾਕਾਤ ਕਰਾਉਂਗਾ ਜਿਸ ਮੈਂ ਇੱਕ Granthi Singh ਜੀ ਨੇ ਹੋਣਗੇ ਮੇਰੇ ਨਾਲ, ਰਾਜਵੀਰ ਸਿੰਘ ਜੀ, ਮੁਲਾਕਾਤ ਕਰਾਉਂਗਾ ਤੁਹਾਡੀ ਮੈਂ। ਬਾਬਾ ਜੀ ਨੇ ਇੱਕ ਚੌਂਕੜੇ ਦੇ ਵਿੱਚ ਜਾਂ ਫਿਰ ਕਹਾਂਗੇ ਲਗਾਤਾਰ 48 ਘੰਟੇ ਪਾਠ ਕੀਤਾ ਹੈ, ਗੁਰੂ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ। ਤੇ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕਿੰਨੀਆਂ ਕੁ ਕਠਿਨਾਈਆਂ ਆਈਆਂ, ਕਿਉਂਕਿ ਜੇਕਰ ਆਪਾਂ ਜੀਵਨ ਦੀ ਗੱਲ ਕਰਦੇ ਆਂਗੇ ਆਪਾਂ ਜਾਂ ਫਿਰ ਇਨਸਾਨੀ ਸਰੀਰ ਦੀ ਗੱਲ ਕਰਦੇ ਆਂਗੇ, ਜੇਕਰ ਆਪਾਂ ਚੌਂਕੜੀ ਮਾਰ ਕੇ ਆਪਾਂ ਬੈਠਣਾ ਵੀ ਹੋਵੇ, ਮੈਂ ਖੁਦ ਹੀ ਆਪਦੀ ਗੱਲ ਕਰਾਂ, ਮੈਨੂੰ ਲੱਗਦਾ ਮੈਨੂੰ ਇੱਕ ਘੰਟਾ ਤਾਂ ਮੈਂ ਬਹੁਤ ਕਹਿ ਰਿਹਾ ਹਾਂ, ਇੱਕ ਘੰਟਾ ਵੀ ਜ਼ਿਆਦਾ ਕਹਿ ਰਿਹਾ, ਅੱਧਾ ਘੰਟਾ ਬੈਠਣਾ ਮੈਨੂੰ ਬਹੁਤ ਔਖਾ ਲੱਗੂਗਾ। ਪਰ ਲਗਾਤਾਰ 2 ਦਿਨ 48 ਘੰਟੇ ਬਹਿਣਾ, ਕਿੰਨਾ ਕੁ ਕਠਿਨਾਈਆਂ ਆਈਆਂ, ਕਿੰਨੀਆਂ ਕੁ ਪਰੇਸ਼ਾਨੀਆਂ ਬਾਬਾ ਜੀ ਸਾਡੇ ਨਾਲ। ਬਾਬਾ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਜੀ? ਸਿਹਤ ਕਿਵੇਂ ਬਾਬਾ ਜੀ ਪਹਿਲਾਂ ਤਾਂ ਜੀ?
ਚੜ੍ਹਦੀ ਕਲਾ ਵਾਹਿਗੁਰੂ ਜੀ, ਗੁਰੂ ਸਾਹਿਬ ਕਿਰਪਾ ਜੀ।
ਸ਼ੁਕਰ ਹੈ, ਸ਼ੁਕਰ ਹੈ। ਬਾਬਾ ਜੀ ਮੈਂ ਪਹਿਲਾਂ ਤਾਂ ਇਹੀ ਪੁੱਛਣਾ ਚਾਹੂੰਗਾ, ਇੱਕ ਤੁਸੀਂ ਵੱਡੀ ਵੱਡੀ ਪ੍ਰਾਪਤੀ ਕਰੀ ਹੈ, ਜਿਵੇਂ ਕਹਿੰਦੇ ਗੁਰੂ, ਇਹ ਵੀ ਗੁਰੂ ਦੀ ਇੱਕ ਦਇਆ ਮਿਹਰ ਹੁੰਦੀ ਹੈਗੀ ਹੈ ਨਾ ਜੀ, ਹਰ ਇੱਕ ਇਨਸਾਨ ਇਹ ਚੀਜ਼ ਨਹੀਂ ਕਰ ਸਕਦਾ, ਇਹ ਕੁਰਬਾਨੀ ਨਹੀਂ ਦੇ ਸਕਦਾ। ਤੁਸੀਂ ਇੱਕ ਚੌਂਕੜੇ ਦੇ ਵਿੱਚ ਪਾਠ ਕੀਤਾ ਹੈਗਾ। ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੂੰਗਾ ਮਾਨਸਿਕਤਾ ਬਣੀ ਕਿਵੇਂ? ਕਿਉਂਕਿ ਨਾ ਜਦੋਂ ਆਪਾਂ ਕਿਸੇ ਚੀਜ਼ ਬਾਰੇ ਸੋਚਦੇ ਆਂਗੇ, ਜਿਹੜੇ ਉਹਦੇ ਮਤਲਬ ਕਠਿਨਾਈਆਂ ਹੁੰਦੀਆਂ ਨੇਗੀਆਂ ਵੀ ਮੈਨੂੰ ਕੀ ਕੀ ਦਿੱਕਤ ਆਉਣੀ, ਉਹ ਪਹਿਲਾਂ ਦਿਮਾਗ 'ਚ ਚੱਲਣ ਲੱਗ ਜਾਂਦੀਆਂ ਨੇਗੀਆਂ।
ਜੀ।
ਇਹ ਫਿਰ ਕਿਵੇਂ ਸੰਭਵ ਹੋਇਆ ਇਹ ਸਭ ਹੋਣਾ?
ਸਭ ਤੋਂ ਪਹਿਲਾਂ ਤਾਂ ਜਿਸ ਨਗਰ ਦੇ ਵਿੱਚ ਮੈਂ ਰਹਿ ਰਿਹਾ ਜੀ, ਸਾਡਾ ਨਗਰ ਹੀ ਪੂਰਾ ਨਗਰ ਪ੍ਰਬੰਧਕ ਕਮੇਟੀ ਸਾਡੀ ਜੋ ਗੁਰੂ ਘਰ ਦੀ ਕਮੇਟੀ ਹੈ ਜੀ, ਅਤੇ ਪੂਰਾ ਨਗਰ ਹੀ ਸਾਡਾ ਪਰਿਵਾਰ ਦੇ ਵਾਂਗੂ ਅਸੀਂ ਰਹਿ ਰਹੇ ਹਾਂ ਜੀ।
ਹੂੰ
ਅੱਜ ਤੱਕ ਕਦੇ ਵੀ ਇਹ ਚੀਜ਼ ਮਹਿਸੂਸ ਨਹੀਂ ਹੋਈ ਕਿ ਅਸੀਂ ਆਪਣੇ ਪਰਿਵਾਰ ਤੋਂ ਬਾਹਰ ਹਾਂ।
ਤੇ ਇਹ ਫੁਰਨਾ ਸੰਗਤ ਨੂੰ ਵੇਖ ਕੇ ਹੀ ਫੁਰਿਆ ਮਨ ਦੇ ਵਿੱਚ ਕਿ ਸੰਗਤ ਬਹੁਤ ਪ੍ਰੇਮ ਕਰਦੀ ਹੈ, ਕਿਉਂ ਨਾ ਇਹਨਾਂ ਦੀ ਲਗਨ ਹੋਰ ਵਧਾਈ ਜਾਵੇ, ਗੁਰੂ ਸਾਹਿਬ ਨਾਲ ਪ੍ਰੇਮ ਕੀਤਾ ਜਾਵੇ, ਕਿਵੇਂ ਪ੍ਰੇਮ ਕੀਤਾ ਜਾ ਸਕਦਾ, ਕਿਵੇਂ ਗੁਰੂ ਨੂੰ ਪਾਇਆ ਜਾ ਸਕਦਾ।
ਹੂੰ
ਬਸ ਉਹੀ ਇੱਕ ਉਪਰਾਲਾ ਕੀਤਾ ਜੀ ਕਿ ਸੰਗਤ ਜੁੜੇ ਤੇ ਸੰਗਤ ਕਿਰਪਾ ਕਰਕੇ ਗੁਰੂ ਸਾਹਿਬ ਜੀ ਵੀ ਕਿਰਪਾ ਕਰਨ, ਸੰਗਤ ਨੂੰ ਪਤਾ ਲੱਗੇ ਕਿ ਅੱਜ ਵੀ ਸਤਿਗੁਰੂ ਜੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਜੇ ਉਹਨਾਂ ਦੀ ਨਜ਼ਰ ਹੋ ਜਾਵੇ ਤਾਂ ਸਭ ਕੁਝ ਹੋ ਸਕਦਾ ਹੈ।
ਜੀ, ਬਿਲਕੁਲ ਬਿਲਕੁਲ। ਬਾਬਾ ਜੀ, ਜਿਵੇਂ ਨਾ ਇੱਕ ਗੱਲ ਹੁੰਦੀ ਹੈ ਕਿ ਕਹਿੰਦੇ ਭਾਈ ਇਨਸਾਨ ਜਦੋਂ ਕਿਸੇ ਵੀ ਕੰਮ ਵੱਲ ਤੁਰਦਾ ਜਾਂ ਫਿਰ ਕੋਈ ਵੀ ਟੀਚਾ ਮਿੱਥ ਕੇ ਅੱਗੇ ਵੱਧਦਾ ਗਾ, ਉਹ ਕੋਈ ਕਿਸੇ ਇਨਸਾਨ ਨੂੰ ਦੇਖ ਕੇ ਮਿੱਥਦਾ ਹੁੰਦਾ ਯਾਰ ਵੀ ਇੱਕ ਇਨਸਾਨ ਨੇ ਇਹ ਚੀਜ਼ ਕਰੀ ਹੈਗੀ, ਮੈਂ ਵੀ ਉਹ ਚੀਜ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈਗੀ। ਕੋਈ ਕਿਸੇ ਨੂੰ ਦੇਖ ਕੇ ਇਹ ਚੀਜ਼ ਮਨ ਦੇ ਵਿੱਚ ਫੁਰਨਾ ਫੁੱਟਿਆ ਸੀਗਾ ਜਾਂ ਆਪ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਆਪਾਂ ਇਹ ਚੀਜ਼ ਕਰੀਏ? ਕਿਉਂਕਿ ਪਹਿਲਾਂ ਵੀ ਮੈਨੂੰ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਇੱਕ ਦੋ ਸ਼ਖਸ ਅਜਿਹੇ ਹੈਗੇ ਨੇਗੇ ਜਿਹੜੇ ਪਹਿਲਾਂ ਵੀ ਇਸ ਤਰ੍ਹਾਂ ਪਾਠ ਕਰਦੇ ਨੇਗੇ ਲਗਾਤਾਰ ਇੱਕ ਚੌਂਕੜੇ ਦੇ ਵਿੱਚ ਬਹਿ ਕੇ, ਉਹਨਾਂ ਨੂੰ ਦੇਖ ਕੇ ਫੁਰਨਾ ਫੁੱਟਿਆ ਜਾਂ ਆਪ ਦੇ ਮਨ ਦੇ ਵਿੱਚ ਖਿਆਲ ਸੀਗਾ ਇਹ ਚੀਜ਼ ਦਾ?
ਇਹ ਸਭ ਤੋਂ ਪਹਿਲਾਂ ਤਾਂ ਜਿਵੇਂ ਅਸੀਂ ਰੋਜ਼ ਗੁਰੂ ਘਰ ਇੱਥੇ ਕਥਾ ਵਿਚਾਰ ਅਸੀਂ ਕਰਦੇ ਹਾਂ ਜੀ, ਅੰਮ੍ਰਿਤ ਵੇਲੇ ਹਰ ਰੋਜ਼ ਕਥਾ ਪੜ੍ਹਦੇ ਹਾਂ, ਕਿਤੇ ਨਾ ਕਿਤੇ ਕੋਈ ਪ੍ਰਸੰਗ ਪੜ੍ਹਨਾ, ਸਾਖੀ ਪੜ੍ਹਨੀ।
ਹੂੰ
ਜ਼ਿਆਦਾਤਰ ਤਾਂ ਬਾਬਾ ਦੀਪ ਸਿੰਘ ਜੀ ਬਾਰੇ ਮੇਰੇ ਸਾਹਮਣੇ ਜੋ ਵੀ ਵਿਚਾਰ ਆਉਂਦੀ ਸੀ, ਉਹਨਾਂ ਦਾ ਜੀਵਨ ਦੇਖਿਆ ਮੈਂ।
ਜੀ।
ਇੱਕ ਚੌਂਕੜੇ ਦੇ ਉੱਪਰ ਅਖੰਡ ਪਾਠ ਸਾਹਿਬ ਪਾਠ ਪ੍ਰਕਾਸ਼ ਕਰਨਾ, ਭੋਗ ਪਾਣੇ, ਬਹੁਤ ਸ਼ਕਤੀ ਗੁਰੂ ਸਾਹਿਬ ਦੀ ਕਿਰਪਾ ਸੀ ਉਹਨਾਂ 'ਤੇ। ਤੇ ਉਹ ਹਿੰਮਤ ਜੁਟਾ ਕੇ ਮੈਂ ਕਿਹਾ ਚਲੋ ਗੁਰੂ ਸਾਹਿਬ ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨਾਂ ਨਾਲ ਲੱਗ ਹੀ ਗਏ, ਫਿਰ ਕਿਰਪਾ ਤਾਂ ਗੁਰੂ ਸਾਹਿਬ ਨੇ ਆਪੇ ਕਰਨੀ ਹੈ ਜੀ।
ਹੂੰ ਹੂੰ
ਇਹ ਵੀ ਅਸੀਂ ਇੱਕ ਵਾਰ ਗੁਰੂ ਸਾਹਿਬ ਦਾ ਓਟ ਆਸਰਾ ਰੱਖ ਕੇ ਮੈਂ ਡੋਰੀ ਸੱਟ ਕੇ ਮਹਾਰਾਜ ਦੇ ਉੱਪਰ, ਮਹਾਰਾਜ ਤੁਸੀਂ ਪਾਰ ਲਾਣਾ ਹੈ, ਦੇਖਦੇ ਹਾਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ। ਉਹ ਮਹਾਰਾਜ ਮਾਲਕ ਨੇ ਪ੍ਰਤੱਖ ਆਪ ਹਾਜ਼ਰ ਨਾਜ਼ਰ ਹੋ ਕੇ ਕਿਰਪਾ ਕਰਕੇ ਆਪਣੀ ਸੇਵਾ ਆਪ ਲਈ ਹੈ ਜੀ।
ਕਿਆ ਬਾਤ ਬਾਬਾ ਜੀ। ਇੱਕ ਮੈਂ ਇੱਕ ਇਹ ਵੀ ਚੀਜ਼ ਜ਼ਰੂਰ ਪੁੱਛਣੀ ਚਾਹੂੰਗਾ ਕਿ ਜਿਵੇਂ ਨਾ ਇੱਕ ਗੱਲ ਹੁੰਦੀ ਹੈ, ਕਹਿੰਦੇ ਵੀ ਜਦੋਂ ਗੁਰੂ ਘਰ ਦੇ ਵਿੱਚ ਅਜਿਹਾ ਇੱਕ ਸ਼ਖਸ ਆਉਂਦਾ ਗਾ ਜਿਹੜਾ ਨੂੰ ਗੁਰੂ ਘਰ ਨੂੰ ਸਾਂਭਣਾ ਹੁੰਦਾ ਗਾ, ਗੁਰੂ ਘਰ ਦੀਆਂ ਮਰਿਆਦਾ ਨੂੰ ਸਾਂਭਣਾ ਹੁੰਦਾ ਗਾ, ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨੇ ਇੱਕ ਪਾਠੀ ਸਿੰਘ ਦੇ ਉੱਤੇ, ਤੇ ਗੁਰੂ ਘਰ ਦੀ ਕਮੇਟੀ ਦਾ ਕਿੰਨਾ ਕੁ ਤੁਹਾਨੂੰ ਸਹਿਯੋਗ ਰਿਹਾ, ਕਿੰਨਾ ਕੁ ਤੁਹਾਡੇ ਨਾਲ ਸਾਥ ਰਿਹਾ ਜੀ?
ਗੁਰੂ ਘਰ ਦੀ ਕਮੇਟੀ ਦਾ ਸਾਡੇ ਪਰਿਵਾਰ ਵਰਗੀ ਜੀ, ਮੈਂ ਪਹਿਲਾਂ ਵਿਚਾਰ ਕਰਕੇ ਹਟਿਆ ਜੀ, ਇਹ ਸਾਡਾ ਪਰਿਵਾਰ ਹੀ ਹੈ ਜੀ।
ਹੂੰ ਜੀ।
ਜੋ ਇਹਨਾਂ ਨੇ ਸਾਨੂੰ ਬਚਨ ਕੀਤਾ ਅਸੀਂ ਸੱਤ ਕਰਕੇ ਮੰਨਿਆ, ਜੋ ਅਸੀਂ ਕੀਤਾ ਇਹਨਾਂ ਨੇ ਸਾਡੇ ਤੋਂ ਕਦੀ ਪਿੱਛੇ ਨਹੀਂ ਹਟੇ।
ਹੂੰ ਹੂੰ
ਇੱਕ ਵਾਰ ਉਪਰਾਲਾ ਕੀਤਾ, ਇੱਕੋ ਵਾਰ ਬਚਨ ਕੀਤਾ ਕਿ ਬਾਬਾ ਜੀ ਆਪਾਂ ਸਾਰੇ ਸੰਗਤ ਨੂੰ ਵੀ ਇੱਦਾਂ ਕਰਨਾ ਹੈ। ਪ੍ਰਬੰਧਕ ਕਮੇਟੀ ਉਸੇ ਟਾਈਮ ਹਾਜ਼ਰ ਹੋ ਗਈ, ਬਾਬਾ ਜੀ ਤੁਸੀਂ ਉਪਰਾਲਾ ਕਰੋ। ਬਹੁਤ ਵੱਡੀ ਹਿੰਮਤ ਇਹਨਾਂ ਸਾਰੀ ਸੰਗਤ ਨੇ, ਖਾਸ ਕਰ ਗੁਰੂ ਘਰ ਦੀ ਜੋ ਪ੍ਰਬੰਧਕ ਕਮੇਟੀ, ਇਹਨਾਂ ਨੇ ਬਹੁਤ ਸਾਥ ਦੇ ਕੇ ਪਰ ਉਪਰਾਲਾ ਇੱਕ ਮਨ ਬਣਾਇਆ ਕਿ ਬਾਬਾ ਜੀ ਤੁਸੀਂ ਕਰੋ, ਅਸੀਂ ਨਾਲ ਹਾਂ ਤੁਹਾਡੇ।
ਹੂੰ ਬਿਲਕੁਲ। ਬਾਬਾ ਜੀ, ਜਿਵੇਂ ਇੱਕ ਗੱਲ ਹੁੰਦੀ ਹੈ, ਕਹਿੰਦੇ ਵੀ ਜਦੋਂ ਇਨਸਾਨ ਨੇ ਲਗਾਤਾਰ ਕਿਸੇ ਪਾਠ ਲਈ ਬਹਿਣਾ ਹੁੰਦਾ, ਚਲੋ ਆਪਾਂ ਕੰਮ ਨਹੀਂ ਕਹਾਂਗੇ ਨਾ, ਕਿਉਂਕਿ ਕੰਮ ਹੋਰ ਚੀਜ਼ ਹੁੰਦੀ ਹੈ ਕਿ ਪਾਠ ਇੱਕ ਇਹ ਗੁਰਮਤਿ ਗਿਆਨ ਦੇ ਵਿੱਚ ਆ ਜਾਂਦਾ ਗਾ ਵੀ ਪਾਠ ਕਰਨਾ ਵੈਸੇ ਹੀ ਜਿਵੇਂ ਕਹਿੰਦੇ ਮਨ ਨਾ ਸ਼ੈਤਾਨ ਹੋ ਜਾਂਦਾ ਗਾ। ਜੇ ਕੋਈ ਮੇਰੇ ਵਰਗਾ ਸ਼ਖਸ ਆ ਕੇ ਗੁਰੂ ਘਰ 5 ਮਿੰਟ ਬਹਿ ਵੀ ਜਾਂਦਾ ਗਾ, ਕਾਹਲੀ ਹੋ ਜਾਂਦੀ ਯਾਰ ਵੀ ਕਦੋਂ ਮੈਂ ਬਾਹਰ ਜਾਵਾਂ ਜਾਂ ਫਿਰ ਮੈਂ ਕਦੋਂ ਜਾ ਕੇ ਆਪਦੇ ਕੰਮਾਂ ਦੇ ਵਿੱਚ ਲੱਗਾ, ਮੇਰੇ ਵਰਗੇ ਇਨਸਾਨ ਨੂੰ ਕਾਹਲੀ ਹੋ ਜਾਂਦੀ ਹੈਗੀ। ਤੁਸੀਂ ਤਾਂ ਫਿਰ ਲਗਾਤਾਰ 2 ਦਿਨ ਬੈਠੇ ਹੋਗੇ ਮਤਲਬ ਇੱਕੋ ਚੌਂਕੜੇ ਦੇ ਵਿੱਚ, ਫਿਰ ਪ੍ਰੋਬਲਮ ਕੀ ਕੀ ਦੇਖਣੀਆਂ ਆਈਆਂ, ਦੇਖਣ ਨੂੰ ਮਿਲੀਆਂ? ਕਿਉਂਕਿ ਚਲੋ ਸਰੀਰ ਦਾ ਤਾਂ ਮੰਨ ਸਕਦੇ ਆਪਾਂ ਹਾਂ ਵੀ ਚੌਕੜਾ ਵੱਜਿਆ ਹੋਇਆ ਸੀਗਾ, ਲੱਤਾਂ ਜੁੜ ਜਾਂਦੀਆਂ ਨੇਗੀਆਂ, ਸਰਦੀ ਦਾ ਮੌਸਮ ਹੈਗਾ, ਹੋਰ ਕਿਹੜੇ ਕਿਹੜੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ ਜੀ, ਮੈਂ ਤਾਂ ਇੱਕੋ ਵਿਚਾਰ ਕਹਾਂਗਾ, ਜਦੋਂ ਗੁਰੂ ਸਾਹਿਬ ਦੀ ਗੋਦ ਵਿੱਚ ਬਹਿ ਗਏ ਜੀ, ਉਹਨਾਂ ਦੀ ਗੋਦ ਵਿੱਚ ਜਾ ਕੇ ਬਹਿ ਗਏ, ਕੋਈ ਕਠਿਨਾਈ ਨਹੀਂ ਆਈ ਜੀ। ਪਤਾ ਹੀ ਨਹੀਂ ਲੱਗਿਆ ਜਦੋਂ ਸੁਰਤੀ ਉਹਨਾਂ ਦੇ ਵੱਲ, ਸ਼ਬਦ ਵਾਲੀ, ਉਹਨਾਂ ਦੇ ਗੁਰੂ ਸ਼ਬਦ ਅਵਤਾਰ ਹਾਜ਼ਰ ਨਾਜ਼ਰ ਸਾਹਮਣੇ ਸੀ।
ਜੀ,
ਸ਼ਬਦ ਸ਼ਬਦ ਪੜ੍ਹਦੇ ਗਏ ਆ, ਬਸ ਗੁਰੂ ਸਾਹਿਬ ਨੇ ਕਿਰਪਾ ਰੱਖੀ, ਪਤਾ ਨਹੀਂ ਲੱਗਾ ਸਮਾਂ ਕਦੋਂ ਨਿਕਲ ਗਿਆ ਜੀ।
ਪਤਾ ਹੀ ਨਹੀਂ ਲੱਗਿਆ ਜੀ।
ਪਤਾ ਹੀ ਨਹੀਂ ਲੱਗਿਆ ਜੀ ਸਮੇਂ ਦਾ।
ਇੱਕ ਨਾ ਲਿਵ ਜੁੜ ਜਾਂਦੀ ਹੈ ਕਹਿੰਦੇ ਗੁਰੂ ਨਾਲ, ਜਦ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਿਹੜੀ ਬਾਣੀ ਨੂੰ ਉਚਾਰਨ ਕਰਦੇ ਆਗੇ, ਲਿਵ ਜੁੜ ਲੱਗ ਜਾਂਦੀ ਹੈ ਗੁਰੂ ਸਾਹਿਬ ਨਾਲ, ਉਦੋਂ ਕਹਿੰਦੇ ਫਿਰ ਕੋਈ ਕਠਿਨਾਈਆਂ ਨਹੀਂ ਦਿਖਦੀਆਂ, ਜਾਂ ਫਿਰ ਚਾਹੇ ਮੂਹਰੇ ਕਹਿੰਦੇ ਚਾਹੇ ਹਨੇਰੀ ਝੁੱਲੀ ਜਾਵੇ, ਤੂਫਾਨ ਆ ਜਾਏ, ਕੁਛ ਨਹੀਂ ਦਿਖਦਾ ਹੈਗਾ।
ਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਜੀ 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 ਜੀ।
ਫਿਰ ਜਦੋਂ ਤੁਸੀਂ ਪਾਠ ਤੇ ਬੈਠੇ ਸੀਗੇ, ਮਨ ਦੇ ਵਿੱਚ ਵਿਚਾਰ ਆ ਰਹੇ ਹੋਣਗੇ ਕੁਛ ਕੁ?
ਮਨ ਦੇ ਵਿੱਚ ਵਿਚਾਰ ਇੱਦਾਂ ਜੀ, ਪਹਿਲਾਂ ਜਿਸ ਤਰ੍ਹਾਂ ਅਸੀਂ ਅਖੰਡ ਪਾਠ ਸਾਹਿਬ ਡਿਊਟੀਆਂ ਵੀ ਲਾਉਂਦੇ ਰਹੇ ਹਾਂ, ਕਈ ਵਾਰ ਕੀਰਤਨ ਕਰਨ ਵੀ ਜਾਂਦੇ ਹਾਂ ਬਾਹਰ, ਤਕਰੀਬਨ ਘੰਟਾ 2 ਘੰਟੇ ਜਿਸ ਤਰ੍ਹਾਂ ਸਾਡੀ ਡਿਊਟੀ ਆਉਂਦੀ ਹੈ, ਡਿਊਟੀ ਦੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਅਖੰਡ ਪਾਠ ਸਾਹਿਬ 'ਚ ਲੱਗਦੀ ਹੈ ਜੀ, ਉਸ ਦੇ ਵਿੱਚ ਸਾਨੂੰ ਇੱਕ ਡਿਊਟੀ ਕੱਢਣੀ ਬੜੀ ਮੁਸ਼ਕਲ ਹੋ ਜਾਂਦੀ, ਕਿਉਂਕਿ ਉਹ ਟਾਈਮ ਦੀ ਲਿਮਟ ਹੋ ਜਾਂਦੀ ਹੈ ਜੀ।
ਜੀ,
ਇਹਦੇ ਵਿੱਚ ਅਸੀਂ ਗੁਰੂ ਸਾਹਿਬ ਦੇ ਪ੍ਰਕਾਸ਼ ਕਰਕੇ ਅਖੰਡ ਪਾਠ ਸਾਹਿਬ ਅਸੀਂ ਪਹਿਲਾਂ ਹੀ ਬੈਠ ਗਏ ਸੀ, ਮਨ ਬਣਾ ਲਿਆ ਸੀ ਕਿ ਭਾਈ ਪਰਸੋਂ ਹੀ ਉੱਠਣਾ, ਪਰਸੋਂ ਹੀ ਉੱਠਣਾ, ਵੀ ਮਨ ਨੂੰ ਹੁਣ ਟਿਕਾ ਲੈ।
ਪਰਸੋਂ ਹੀ ਉੱਠਣਾ,
ਫਿਰ ਮਨ ਟਿਕਾਇਆ ਤੇ ਗੁਰੂ ਸਾਹਿਬ ਨੇ ਕਿਰਪਾ ਕਰਤੀ।
ਬਿਲਕੁਲ।
ਜਿੰਨਾ ਮਰਜ਼ੀ ਮਨ ਭਟਕੀ ਜਾਵੇ, ਬਸ ਗੁਰੂ ਸਾਹਿਬ ਤੇਰੇ ਅੰਗ ਸੰਗ ਬੈਠੇ ਆ, ਤੂੰ ਹਾਜ਼ਰ ਨਾਜ਼ਰ ਹੈ, ਹੁਣ ਤੁਸੀਂ ਕਿਰਪਾ ਕਰਨੀ ਹੈ।
ਖਾਲੀ ਪੇਟ ਬਿਨਾਂ ਪਾਣੀ ਤੋਂ।
ਹਾਂਜੀ, ਇਹ ਵਿਧੀ ਜੀ ਜਿਸ ਤਰ੍ਹਾਂ ਆਪਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕੱਲਾ ਸਿੰਘ ਕਰਦੇ ਹਾਂ ਜੀ ਆਪਾਂ, ਇਹਦੇ ਵਾਸਤੇ ਸਭ ਤੋਂ ਪਹਿਲਾਂ 2-3 ਦਿਨ ਮੰਨ ਕੇ ਚੱਲੋ ਜੀ, 2 ਦਿਨ ਵਾਸਤੇ ਪਹਿਲਾਂ ਭੋਜਨ ਛੱਡਣਾ ਪੈ ਜਾਏਗਾ ਜੀ। ਭੋਜਨ ਛੱਡ ਕੇ ਆਪਣੀ ਕਿਰਿਆ ਸੋਧਣੀ ਪੈਣੀ, ਇੱਕ ਦਿਨ ਪਹਿਲਾਂ ਪਾਣੀ ਛੱਡਾਂਗੇ ਜੀ,
ਅੱਛਾ, ਇੱਕ ਦਿਨ ਪਹਿਲਾਂ ਪਾਣੀ ਛੱਡਣਾ ਪੈਂਦਾ, 2 ਦਿਨ ਪਹਿਲਾਂ ਭੋਜਨ ਛੱਡਣਾ ਪੈਂਦਾ ਜੀ।
ਭੋਜਨ ਛੱਡਣਾ ਪੈਂਦਾ। ਹਾਂਜੀ, ਤਕਰੀਬਨ 6 ਕੁ ਦਿਨਾਂ ਦਾ ਸਮਾਂ ਸੀ ਜਿਹੜਾ ਸਾਰਾ ਇਹ ਅਖੰਡ ਪਾਠ ਸਾਹਿਬ ਵਿੱਚ ਲਾ ਕੇ, 3 ਦਿਨ ਇਹ ਸਮਾਗਮ ਦੇ ਲਾ ਕੇ ਤੇ 3 ਦਿਨ ਪਹਿਲਾਂ ਤੋਂ ਸਾਰੀ ਕਿਰਿਆ ਸੋਧ ਕੇ, ਉਸ ਤੋਂ ਬਾਅਦ ਇਹ ਫਿਰ 48 ਘੰਟੇ ਫਿਰ ਪਤਾ ਹੁੰਦਾ ਵੀ ਅਸੀਂ ਸਰੀਰਕ ਤੌਰ 'ਤੇ ਵੀ ਸਾਫ਼ ਹਾਂ ਜੀ, ਕਿਰਿਆ ਸੋਧੀ ਗਈ ਹੈ, ਹੁਣ ਨਾ ਕਿਸੇ ਚੀਜ਼ ਦੀ ਕੋਈ ਤਰੁੱਟੀ ਨਹੀਂ ਆਏਗੀ, ਕੋਈ ਤੰਗੀ ਨਹੀਂ ਆਏਗੀ, ਆਰਾਮ ਨਾਲ ਬੈਠ ਸਕਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਬਾਬਾ ਜੀ, ਜਿਵੇਂ ਨਾ ਅਖੀਰ ਤੇ ਮੈਂ ਇੱਕ ਇਹੀ ਚੀਜ਼ ਤੁਹਾਨੂੰ ਜ਼ਰੂਰ ਪੁੱਛਣੀ ਚਾਹੂੰਗਾ, ਜਿਵੇਂ ਇੱਕ ਗੱਲ ਕਹਿ ਦਿੱਤੀ ਜਾਂਦੀ ਹੈਗੀ ਅੱਜ ਕੱਲ੍ਹ, ਮੈਂ ਕਹਿੰਦਾ ਜੇ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਗੱਲ ਕਰਦੇ ਆਂਗੇ, ਸੋਸ਼ਲ ਮੀਡੀਆ ਖੋਲ੍ਹਦੇ ਆਂਗੇ ਹਨਾ, ਜਾਂ ਕੋਈ ਵੀ interview ਦੇਖਦੇ ਆਂਗੇ, ਇੱਕ ਗੱਲਾਂ ਦਾ ਬੜਾ ਚਰਚਾ ਦਾ ਵਿਸ਼ਾ ਬਣੀਆਂ ਹੁੰਦੀਆਂ ਨੇ, ਕਹਿੰਦੇ ਵੀ ਪਾਠੀ ਸਿੰਘ ਨੂੰ ਜੋ ਮਾਨ ਸਨਮਾਨ ਮਿਲਣਾ ਚਾਹੀਦਾ ਹੁੰਦਾ ਗੁਰੂ ਘਰਾਂ ਦੇ ਵਿੱਚ, ਕਿਤੇ ਨਾ ਕਿਤੇ ਕੁਝ ਕੁ ਸਥਾਨ ਅਜਿਹੇ ਹੈਗੇ ਨੇ ਜਿੱਥੇ ਉਹ ਮਾਨ ਸਤਿਕਾਰ ਨਹੀਂ ਮਿਲ ਰਿਹਾ।
ਹਾਂਜੀ,
ਤੁਹਾਡੇ ਅਕੋਰਡਿੰਗ ਪਾਠੀ ਸਿੰਘਾਂ ਦੇ ਵਾਸਤੇ ਗੁਰਦੁਆਰਾ ਕਮੇਟੀ ਨੂੰ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੂੰ ਕੀ ਅਜਿਹੇ ਮਤਲਬ ਸਟੈਪ ਚੱਕਣੇ ਚਾਹੀਦੇ ਨੇ ਜਿਨ੍ਹਾਂ ਨਾਲ ਜਿਹੜਾ ਗ੍ਰੰਥੀ ਸਿੰਘਾਂ ਦਾ ਮਾਨ ਸਨਮਾਨ ਆ ਹੋਰ ਵੱਧ ਸਕੇ?
ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਹੈ ਜੀ ਸ਼੍ਰੋਮਣੀ ਕਮੇਟੀ ਦੀ ਜੇ ਆਪਾਂ ਗੱਲ ਕਰੀਏ ਜੀ, ਪ੍ਰਬੰਧਕ ਕਮੇਟੀ ਹੈ ਜੀ, ਸਮੁੱਚਾ ਕੌਮ ਨੇ ਸਾਜਿਆ ਹੋਇਆ ਸਾਰੀ ਕਮੇਟੀ ਨੂੰ।
ਹੂੰ ਹੂੰ
ਤਕਰੀਬਨ ਕਈ ਨਗਰ ਐਸੇ ਵੀ ਨੇ ਜਿਹੜੇ ਸਥਿਤੀ ਨਹੀਂ ਸਾਂਭ ਪਾਉਂਦੇ, ਉਹਨਾਂ ਗੁਰੂ ਘਰ ਵੀ ਬਣੇ ਹੋਏ ਨੇ, ਜਗ੍ਹਾ ਬਣੀਆਂ ਹੋਈਆਂ ਨੇ ਸਤਿਗੁਰਾਂ ਦੀਆਂ, ਜਿੱਥੇ ਜਿੱਥੇ ਵੀ ਗੁਰੂ ਘਰ ਬਣਿਆ ਉਹਨਾਂ ਜੇ ਆਪਾਂ ਦੇਖਿਆ ਜਾਵੇ ਪ੍ਰਚਾਰ ਵੀ ਚਲੋ ਹੁੰਦਾ, ਜਗ੍ਹਾ ਜਗ੍ਹਾ 'ਤੇ ਹੁੰਦਾ, ਹਰ ਜਗ੍ਹਾ ਹੋ ਰਿਹਾ, ਬਟ ਕਹਿਣ ਦਾ ਮਤਲਬ ਇਹ ਹੈ ਜੀ, ਜਿਸ ਤਰ੍ਹਾਂ ਆਮਦਨ ਨੂੰ ਵੇਖ ਕੇ ਚੱਲਿਆ ਜਾਵੇ, ਆਮਦਨ ਜਿਸ ਤਰ੍ਹਾਂ ਥੋੜ੍ਹੀ, ਉਹ ਜੇ ਕਿਤੇ ਇੱਕ ਪ੍ਰਬੰਧਕ ਕਮੇਟੀ ਸਹਿਯੋਗ ਦੇਵੇ, ਹਰ ਇੱਕ ਨਗਰ ਦੇ ਵਿੱਚ ਗ੍ਰੰਥੀ ਸਿੰਘ ਬੈਠੇ ਨੇ ਡਿਊਟੀ, ਉਹ ਸਾਰੇ ਡਿਊਟੀ ਕਰਨ ਦੇ ਬਜਾਏ ਤਨਖਾਹ ਸੈਲਰੀ ਉਹ ਦੇਣ, ਕਿਉਂਕਿ ਪ੍ਰਬੰਧਕ ਕਮੇਟੀ ਬੈਠੀ ਹੈ, ਸ਼੍ਰੋਮਣੀ ਕਮੇਟੀ ਹੈ ਜੀ, ਸਮੁੱਚਤਾ ਕੌਮ ਦੇ ਵਾਸਤੇ ਬੈਠੀ ਹੈ ਜੀ।
ਜੀ ਜੀ ਬਿਲਕੁਲ।
ਤੁਸੀਂ ਸਿੱਖ ਕੌਮ ਨੂੰ ਚਲਾਉਣ ਵਾਸਤੇ ਬੈਠੇ ਹੋ, ਅਸੀਂ ਵਿਚਾਰ ਕਰਨ ਵਾਸਤੇ ਬੈਠੇ ਹਾਂ ਜੀ।
ਬਿਲਕੁਲ।
ਜੇ ਅਸੀਂ ਸਾਨੂੰ ਵਧੀਆ ਤਨਖਾਹ ਮਿਲ ਰਹੀ ਹੈ, ਅੱਗੇ ਵਧੀਆ ਸਾਨੂੰ ਵਧੀਆ ਸਭ ਕੁਝ ਦੇ ਰਹੇ, ਪ੍ਰਬੰਧਕ ਕਮੇਟੀ ਉੱਪਰੋਂ ਦੇਣਗੇ ਸ਼੍ਰੋਮਣੀ ਕਮੇਟੀ, ਅਸੀਂ ਵਧੀਆ ਡਿਊਟੀ ਕਰਾਂਗੇ।
ਹੂੰ ਹੂੰ
ਨਾ ਸਿੱਖ ਪਰਿਵਾਰ 'ਚ ਕਦੇ ਕਦੇ ਅੱਜ ਤੱਕ ਨਾ ਕਿਸੇ ਭਾਈ ਨਾਲ ਭਾਈ ਲੜੇਗਾ, ਨਾ ਸਿੱਖ ਕੌਮ ਲੜੇਗੀ।
ਬਿਲਕੁਲ ਬਿਲਕੁਲ। ਜਿਵੇਂ ਗੱਲ ਦੁਹਰਾਈ ਜਾਂਦੇ, ਕਹਿੰਦੇ ਭਾਈ ਜਿਵੇਂ ਸੰਗਤ ਨੂੰ ਜੋੜਨਾ ਵੀ ਗ੍ਰੰਥੀ ਸਿੰਘ ਦੇ ਹੱਥ ਹੀ ਹੁੰਦਾ ਗਾ, ਕਿਉਂਕਿ ਜਿਹੜੀ ਪ੍ਰਬੰਧਕ ਕਮੇਟੀ ਨੇ ਉਹ ਚੀਜ਼ ਦਾ ਜਾਇਜ਼ਾ ਲੈਣਾ ਹੁੰਦਾ ਗਾ ਜਾਂ ਫਿਰ ਉਹ ਚੀਜ਼ ਦੇ ਪ੍ਰਬੰਧ ਕਰਨੇ ਹੁੰਦੇ ਨੇ, ਪਰ ਜਿਵੇਂ ਕਹਿੰਦੇ ਸੰਗਤ ਦਾ ਜਿਹੜਾ ਪਿਆਰ ਹੁੰਦਾ ਹੈਗਾ ਉਹ ਪਿਆਰ ਗ੍ਰੰਥੀ ਸਿੰਘ ਨਾਲ ਹੀ ਹੁੰਦਾ, ਕਿਉਂਕਿ ਹਰ ਵਕਤ ਗ੍ਰੰਥੀ ਸਿੰਘ ਨਾਲ ਮੱਥੇ ਲੱਗਣਾ, ਉਹਨਾਂ ਤੋਂ ਹੀ ਸੇਵਾਵਾਂ ਲੈਣੀਆਂ ਜਿਹੜੀਆਂ ਸੇਵਾ ਲੈਣੀਆਂ ਨੇਗੀਆਂ।
ਬਿਲਕੁਲ, ਹਾਂਜੀ ਹਾਂਜੀ, ਪ੍ਰਬੰਧ ਕਰਨੇ ਜੀ ਜੀ ਹਾਂਜੀ।
ਤੇ ਜੇਕਰ ਮੰਨ ਲਓ ਇਹ ਸੁਧਾਰ ਹੋ ਸਕਣ ਤਾਂ ਲੱਗਦਾ ਵੀ ਗ੍ਰੰਥੀ ਸਿੰਘ ਜਿਹੜਾ ਹੈਗਾ ਵੀ ਹੋਰ ਸੰਗਤ ਨੂੰ ਵੀ ਜੋੜਨ ਦੇ ਵਿੱਚ ਕਾਮਯਾਬ ਰਹੂਗਾ।
ਦੇਖੋ ਜੀ, ਸਭ ਤੋਂ ਪਹਿਲਾਂ ਏਕਾ ਜ਼ਰੂਰੀ ਹੈ ਜੀ।
ਹੂੰ
ਜਦੋਂ ਆਪਾਂ ਏਕਾ ਕਰ ਲਿਆ ਜੀ, ਪਰਿਵਾਰ ਮੰਨ ਕੇ ਜਿੱਥੇ ਵੀ ਆਪਾਂ ਰਹਿ ਰਹੇ ਹਾਂ, ਆਪਣਾ ਘਰ-ਬਾਰ ਛੱਡ ਕੇ ਗ੍ਰੰਥੀ ਸਿੰਘ ਆਉਂਦਾ ਇੱਕ ਜੀ, ਉਹ ਆਪਣਾ ਇੱਕ ਪਰਿਵਾਰ ਸਮਝ ਕੇ ਚੱਲੇ ਨੀਤੀ ਦੇ ਹਿਸਾਬ ਨਾਲ ਵੀ ਮੇਰਾ ਪਰਿਵਾਰ ਹੀ ਹੈ ਜੀ।
ਜੀ। ਜੀ।
ਜੇ ਪਰਿਵਾਰ ਸਮਝ ਕੇ ਚੱਲੇਗਾ, ਅੱਗੋਂ ਪਰਿਵਾਰ ਵੀ ਤੁਹਾਨੂੰ ਪਿਆਰ ਕਰਨਗੇ।
ਹੂੰ
ਪ੍ਰਬੰਧਕ ਕਮੇਟੀ ਹੈ, ਇਹਨਾਂ ਦਾ ਕੰਮ ਹੈ ਜੀ ਸਮੁੱਚਤੀ ਜਿੰਨਾ ਵੀ ਨਗਰ ਨੂੰ ਸਾਰਾ ਸਹਿਯੋਗ ਕਰਕੇ ਸਾਨੂੰ ਆ ਕੇ ਸਾਡੇ ਕੋਲ ਬੈਠ ਕੇ ਜੋ ਵੀ ਵਿਚਾਰ ਵਟਾਂਦਰਾ ਕਰਕੇ ਵੀ ਆਪਾਂ ਇਹ ਚੀਜ਼ ਕਰ ਸਕਦੇ ਹਾਂ ਜੀ, ਪ੍ਰਬੰਧ ਇੱਦਾਂ ਹੋ ਸਕਦੇ ਵੀ ਇਹ ਕਰਨਾ ਜੀ ਆਪਾਂ।
ਹੂੰ ਹੂੰ
ਅੱਗੇ ਸਾਰੀ ਸੰਗਤ ਦੇ ਸਹਿਯੋਗ ਹੁੰਦਾ, ਸੰਗਤ ਦਾ ਸਹਿਯੋਗ ਤੁਹਾਡੇ ਵਾਲੀ ਗੱਲ ਆ ਗਈ ਜੀ, ਗ੍ਰੰਥੀ ਸਿੰਘ ਨਾਲ ਹੁੰਦਾ, ਪ੍ਰੇਮ ਵੀ ਹੁੰਦਾ, ਪਰ ਵਿਚਾਰ ਉਹੀ ਹੈ ਜੀ, ਇੱਥੇ ਏਕੇ ਦੀ ਲੋੜ ਹੈ ਅਤੇ ਪ੍ਰੇਮ ਦੀ ਲੋੜ ਹੈ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਸਭ ਤੋਂ ਜ਼ਿਆਦਾ ਪ੍ਰੇਮ ਕਰੋ, ਪਰਿਵਾਰ ਨੂੰ ਆਪਣੇ ਨੂੰ ਆਪਣਾ ਸਮਝ ਕੇ ਚੱਲੋ। ਜਿੱਥੇ ਆਪਣਾ ਸਮਝ ਕੇ ਚੱਲਾਂਗੇ ਕਿਤੇ ਤਲੀ ਟੁੱਟੀ ਨਹੀਂ ਆਏਗੀ ਜੀ।
ਕਿਆ ਬਾਤ ਹੈ, ਬਿਲਕੁਲ। ਸੋ ਬਾਬਾ ਜੀ ਦੇ ਘਰ ਦੇ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਨੀ ਚਾਹਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਨੂੰ ਇਹੀ ਪੁੱਛਣਾ ਚਾਹੂੰਗਾ ਜੀ, ਬਾਬਾ ਜੀ ਨੇ ਜਿਵੇਂ ਦੱਸਿਆ ਵੀ 5-6 ਦਿਨ ਦਾ ਟਾਈਮ ਪੀਰੀਅਡ ਹੁੰਦਾ ਹੈਗਾ ਜਿਸ ਤਰ੍ਹਾਂ ਦੇ ਪਾਠ ਕਰੇ ਨੇ ਵੀ ਉਹਦੀ ਤਿਆਰੀ ਹੋਣ ਦੇ ਲਈ, ਕੋਈ ਕਿਰਿਆ ਵੀ ਸੁੱਧ ਨਹੀਂ ਹੁੰਦੀ ਹੈਗੀ, ਆਪਦੀ ਵੀ ਸਿਹਤ ਦਾ ਧਿਆਨ ਰੱਖਣਾ ਹੁੰਦਾ ਹੈਗਾ, 5-6 ਦਿਨ ਪਹਿਲਾਂ ਉਹ ਤਿਆਰੀ ਸ਼ੁਰੂ ਹੋ ਜਾਂਦੀ ਹੈਗੀ। ਫਿਰ ਤੁਹਾਨੂੰ ਜਦੋਂ ਬਾਬਾ ਜੀ ਨੇ ਦੱਸਿਆ ਜਾਂ ਫਿਰ ਤੁਹਾਡੇ ਨਾਲ ਰਾਏ ਮਸ਼ਵਰਾ ਕੀਤਾ ਹੋਣਾ ਵੀ ਆਪਾਂ ਇਸ ਤਰ੍ਹਾਂ ਕਰਨ ਜਾ ਰਹੇ ਹਾਂਗੇ, ਤਾਂ ਪਹਿਲਾਂ ਮਨ ਦੇ ਵਿੱਚ ਕੀ ਖਿਆਲ ਆਏ ਸੀ ਤੁਹਾਡੇ?
ਬਸ ਕੁਛ ਨਹੀਂ, ਮੈਂ ਕਿਹਾ ਜੋ ਤੁਹਾਡੀ ਇੱਛਾ ਵਾ ਮਹਾਰਾਜ ਧਿਆ ਕੇ ਤੇ ਤੁਸੀਂ ਕਰ ਸਕਦੇ ਹੋ।
ਹੂੰ ਹੌਸਲਾ ਦਿੱਤਾ ਸੀ ਕਿ ਵੀ ਬਿਲਕੁਲ ਕਰ ਸਕਦੇ ਨੇ?
ਹਾਂਜੀ।
ਕਿਉਂਕਿ ਕਈ ਵਾਰ ਨਾ ਕੀ ਹੁੰਦਾ ਹੈਗਾ, ਜਿਵੇਂ ਤੁਸੀਂ ਪਰਿਵਾਰ ਹੋ ਇਹਨਾਂ ਦਾ ਨਾ, ਚਿੰਤਾ ਹੁੰਦੀ ਹੈਗੀ ਮਨ ਦੇ ਵਿੱਚ ਵੀ ਕੋਈ ਸਿਹਤ ਦੇ ਵਿੱਚ ਨਾ ਮਤਲਬ ਸਿਹਤ ਨਾ ਖਰਾਬ ਹੋ ਜੇ ਜਾਂ ਫਿਰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਆ ਜੇ, ਉਹ ਫਿਰ ਮਨ ਦੇ ਵਿੱਚ ਇੱਕ ਚਿੰਤਾ ਹੁੰਦੀ ਹੈਗੀ ਇਹਨਾਂ ਮਤਲਬ ਆਪਦੇ ਘਰਦਿਆਂ ਨੂੰ ਲੈ ਕੇ, ਉਹ ਫਿਰ ਚਿੰਤਾ ਤਾਂ ਨਹੀਂ ਆਈ ਮਨ ਦੇ ਵਿੱਚ?
ਨਹੀਂ ਜੀ, ਇਹੋ ਜਿਹੀ ਮੇਰੇ ਕੋਈ ਨਹੀਂ ਸੀ, ਕਿਉਂਕਿ ਮੈਂ ਗੁਰੂ ਸਾਹਿਬ 'ਤੇ ਸਭ ਕੁਛ ਸੁੱਟਿਆ ਸੀ।
ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸਾਡੇ ਨਾਲ ਗੁਰੂ ਘਰ ਦੀ ਜਿਹੜੀ ਕਮੇਟੀ ਹੈਗੀ, ਗ੍ਰੰਥੀ ਸਾਹਿਬ ਸਾਡੇ ਜਿਹੜੇ ਇਸ ਤੋਂ ਜਿਹੜੇ ਬਾਬਾ ਰਾਜਵੀਰ ਤੋਂ ਪਹਿਲਾਂ ਦੇ ਗ੍ਰੰਥੀ ਸਾਹਿਬਾਨ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇਗੇ, ਭੋਲਾ ਸਿੰਘ ਜੀ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਮੈਂ ਇਹੀ ਤੁਹਾਨੂੰ ਜ਼ਰੂਰ ਚੀਜ਼ ਪੁੱਛਣੀ ਚਾਹੂੰਗਾ, ਜਿਵੇਂ ਕਹਿੰਦੇ ਹੁੰਦੇ ਨੇ ਜਦੋਂ ਕਹਿੰਦੇ ਇੱਕ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੇ ਸਮਾਗਮ ਰੱਖੇ ਜਾਂਦੇ ਨੇਗੇ, ਸੰਗਤਾਂ ਨੂੰ ਚਾਅ ਚੜ੍ਹ ਜਾਂਦਾ ਹੈਗਾ ਜੀ, ਜਾਂ ਫਿਰ ਜਿਵੇਂ ਜਿਹੜੇ ਗ੍ਰੰਥੀ ਸਿੰਘ ਹੁੰਦੇ ਨੇ, ਕਮੇਟੀ ਮੈਂਬਰ ਹੁੰਦੇ, ਚਾਅ ਚੜ੍ਹ ਜਾਂਦਾ ਵੀ ਸੰਗਤਾਂ ਆਉਣਗੀਆਂ, ਸੰਗਤ ਦੀ ਆਪਾਂ ਸੇਵਾ ਕਰਾਂਗੇ। ਜਿਵੇਂ ਮੈਂ ਦੇਖਿਆ ਵੀ ਇੱਥੇ ਜਿਹੜਾ ਗੁਰੂ ਘਰ ਦੇ ਵਿੱਚ ਸਮਾਗਮ ਰੱਖੇ ਗਏ ਨੇ, ਜਿਹੜੇ ਗ੍ਰੰਥੀ ਸਿੰਘ ਨੇਗੇ ਰਾਜਵੀਰ ਸਿੰਘ ਜੀ, ਉਹਨਾਂ ਵੱਲੋਂ ਇੱਕ ਬੜਾ ਉੱਦਮ ਕਦਮ ਕੀਤਾ ਗਿਆ ਹੈਗਾ। ਮੇਰੇ ਖਿਆਲ ਨਾਲ ਉਹ ਜੇ ਆਪਾਂ ਕਿਸੇ ਵੀ ਗ੍ਰੰਥੀ ਸਿੰਘ ਨੂੰ ਕਹਿ ਦਈਏ, ਮੈਂ ਕਹਿੰਦਾ ਸੰਭਵ ਨਹੀਂ ਹੈ ਜਿਹੜਾ, ਕਿਉਂਕਿ ਇੱਕ ਚੌਂਕੜੇ ਦੇ ਵਿੱਚ 48 ਘੰਟੇ ਬਹਿਣਾ ਬਿਲਕੁਲ ਸੰਭਵ ਨਹੀਂ ਹੈ।
ਬਿਲਕੁਲ,
ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੂੰਗਾ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਵੀ ਗੁਰੂ ਘਰ ਦਾ ਉਹਨਾਂ ਨੇ ਆਪ ਦਾ ਨਾਮ ਰੌਸ਼ਨ ਕੀਤਾ ਹੀ, ਨਾਲ ਗੁਰੂ ਘਰ ਦਾ ਨਾਮ ਵੀ ਰੌਸ਼ਨ ਕਰਕੇ ਕਰ ਰਹੇ ਨੇ?
ਸਾਡੇ ਕੋਲ ਜੀ ਇਹ ਜਿਹੜੇ ਲਫ਼ਜ਼ ਬੋਲਣ ਵਾਸਤੇ ਕੋਈ ਇਹਦੀ ਤੁਕ ਨਹੀਂ ਹੈਗੀ ਵੀ ਅਸੀਂ ਅੰਦਰੋਂ ਕਿੰਨਾ ਖੁਸ਼ ਹਾਂ।
ਹੂੰ ਹੂੰ ਜੀ।
ਤੇ ਸਾਡੇ ਜਿਹੜੇ ਇਸ ਪ੍ਰੋਗਰਾਮ ਨੂੰ ਦੇਖ ਕੇ ਜਦੋਂ ਅਸੀਂ ਸੁਬਾਹ ਆ ਕੇ ਨਤਮਸਤਕ ਹੋਏ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ, ਤੇ ਖੁਸ਼ੀ ਦੇ ਆਂਸੂ ਛਲਕ ਪਏ ਕਿ ਐਡਾ ਵੱਡਾ ਉਪਰਾਲਾ ਛੇਤੀ ਕਿਤੇ ਹਰ ਇੱਕ ਗ੍ਰੰਥੀ, ਜਿੰਨੇ ਵੀ ਗ੍ਰੰਥੀ ਸਾਹਿਬ ਨੇ ਉਹ ਤਕਰੀਬਨ ਤਕਰੀਬਨ ਨਹੀਂ ਲੈਂਦੇ, ਕਿਉਂਕਿ ਇਹ ਕਠਿਨ ਤਪੱਸਿਆ ਦਾ ਰੂਪ ਆ ਇੱਕ, ਕਿਉਂਕਿ 48 ਘੰਟੇ ਬਹਿਣਾ ਔਰ ਉੱਤੋਂ ਕੜਾਕੇ ਦੀ ਠੰਡ, ਕਿਉਂਕਿ ਜਿਹੜੀ ਸਰੀਰ ਦੀ ਕਿਰਿਆ ਕਰਮ ਆ ਜਿਹੜਾ ਸਾਡੇ, ਉਹਨੇ ਤਾਂ ਪ੍ਰੋਪਰ ਰੈਗੂਲਰ ਚੱਲਦੇ ਰਹਿਣਾ।
ਜੀ ਬਿਲਕੁਲ, ਹੂੰ ਹੂੰ ਜੀ, ਹੂੰ ਚੱਲਦੇ ਰਹਿਣਾ ਜੀ।
ਹਾਂਜੀ, ਤੇ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਸੰਕੋਚ ਕੇ ਔਰ ਉਹਨਾਂ ਨੇ ਫਿਰ ਜਿਹੜਾ ਆਪਣਾ ਸਰੀਰ ਆ ਉਹਨੂੰ ਉਸ ਹਿਸਾਬ ਦੇ ਨਾਲ ਢਾਲ ਕੇ ਇਹ ਜਿਹੜਾ ਫੈਸਲਾ ਲਿਆ, ਇਹਦੇ ਵਿੱਚ ਕਮੇਟੀ ਦਾ ਬਹੁਤ ਜ਼ਿਆਦਾ ਸਹਿਯੋਗ ਆ।
ਬਿਲਕੁਲ ਬਿਲਕੁਲ। ਸਾਡੇ ਨਾਲ ਹੋਰ ਵੀ ਜਿਹੜੇ ਪਿੰਡ ਵਾਸੀ ਨੇ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ। ਮੈਂ ਇਹੀ ਪੁੱਛਣਾ ਚਾਹੂੰਗਾ ਜੀ, ਗੁਰੂ ਘਰ ਦੇ ਵਿੱਚ ਜਿਹੜੇ ਪਾਠੀ ਸਿੰਘ ਨੇਗੇ, ਉਹਨਾਂ ਨੇ ਦੱਸਿਆ, ਜਿਵੇਂ ਉਹਨਾਂ ਦੇ ਕਹਿਣ ਦੇ ਮੁਤਾਬਿਕ ਕਹਿੰਦੇ ਜਿਹੜਾ ਇਸ ਤਰ੍ਹਾਂ ਜਿਹੜੇ ਵੱਲੋਂ ਜਿਹੜਾ ਜਦੋਂ ਫੈਸਲਾ ਲਿਆ ਸੀ ਉਹਨਾਂ ਨੇ, 5 ਤੋਂ 6 ਦਿਨ ਦਾ ਸਮਾਂ ਲੱਗਦਾ ਹੈਗਾ ਆਪਦੀ ਕਿਰਿਆ ਸੋਧਣ ਦੇ ਵਿੱਚ ਜਾਂ ਆਪਦੇ ਆਪ ਨੂੰ ਪ੍ਰਪੇਅਰ ਕਰਨ ਦੇ ਵਿੱਚ।
ਹਾਂਜੀ,
ਫਿਰ ਜਦੋਂ ਇਹ ਕਰ ਰਹੇ ਸੀਗੇ, ਤੁਹਾਨੂੰ ਉਮੀਦ ਸੀ ਜਦੋਂ ਪਤਾ ਲੱਗਿਆ ਵੀ ਬਾਬਾ ਜੀ ਵੀ 48 ਘੰਟੇ ਰੈਗੂਲਰ ਬੈਠ ਰਹੇ ਨੇ, ਉਮੀਦ ਸੀ ਵੀ ਨਿਭਾ ਲੈਣਗੇ? ਕਿਉਂਕਿ ਕਈ ਵਾਰ ਮਨ ਦੇ ਵਿੱਚ ਸ਼ੰਕਾ ਹੋ ਜਾਂਦੀ ਹੈ ਕਿ ਯਾਰ ਵੀ ਇਨਸਾਨ ਹੈ, ਕੁਝ ਸਿਹਤ ਨੂੰ ਕੁਝ ਵੀ ਹੋ ਸਕਦਾ ਹੈਗਾ। ਤੁਹਾਨੂੰ ਸੀ ਉਮੀਦ ਵੀ ਇਹ ਸੰਭਵ ਹੋ ਸਕਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ?
ਇਹ ਦੇਖੋ ਜੀ, ਨਗਰ ਤੇ ਪਿੰਡ ਵਾਸੀਆਂ ਤੇ ਇਲਾਕਾ ਨਿਵਾਸੀਆਂ ਤੇ ਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਹੀ ਵੱਡੀ ਮਿਹਰ ਹੋਈ ਹੈਗੀ, ਕਿਉਂਕਿ ਇਹ ਕੰਮ ਬਹੁਤ ਮੁਸ਼ਕਲ ਹੈ।
ਹੂੰ ਹੂੰ ਜੀ।
ਸਾਡੇ ਜੋ ਗ੍ਰੰਥੀ ਸਿੰਘ ਨੇ, ਇਹਨਾਂ ਨੂੰ ਅਸੀਂ 15 ਦਿਨ ਪਹਿਲਾਂ ਸਲਾਹ ਮਸ਼ਵਰਾ ਲਿਆ, ਇਹਨਾਂ ਨੂੰ ਚੰਗੀ ਤਰ੍ਹਾਂ ਬਿਠਾ ਕੇ ਪੁੱਛਿਆ ਵੀ ਤੁਸੀਂ ਕਰ ਸਕਦੇ ਹੋ?
ਹੂੰ
ਇਹਨਾਂ ਨੇ ਸਾਨੂੰ ਬੜੀ ਤਸੱਲੀ ਦਿੱਤੀ, ਕਹਿੰਦੇ ਜੀ ਅਸੀਂ ਕਰ ਸਕਦੇ ਹਾਂ।
ਹੂੰ
ਸਾਡੇ ਏਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਗ੍ਰੰਥੀ ਹੈ ਜੋ ਜੀ, ਇਹਨਾਂ ਨੇ 4-5 ਦਿਨ ਪਹਿਲਾਂ ਆਪਣੀ ਤਿਆਰੀ ਕੀਤੀ ਕਿਰਿਆ ਸੋਧਣ ਦੀ।
ਹੂੰ ਹੂੰ
ਕੁਛ ਖਾਧਾ ਨਹੀਂ ਇੰਨੇ ਦਿਨ, 4 ਦਿਨ ਪਹਿਲਾਂ ਇਹਨੇ ਕੁਛ ਨਹੀਂ ਖਾਧਾ, ਨਾ ਪਾਣੀ ਨਾ ਧਾਣੀ। 4 ਦਿਨ ਪਹਿਲਾਂ ਆਪਣੀ ਪੂਰੀ ਕਿਰਿਆ ਇਹਨੇ ਸੋਧੀ ਹੈ।
ਜੀ।
ਉਸ ਤੋਂ ਬਾਅਦ ਫਿਰ ਵੀ ਅਸੀਂ ਇਹਨੂੰ ਪੁੱਛਦੇ ਰਹੇ, ਇਹਨਾਂ ਨੂੰ, ਗ੍ਰੰਥੀ ਸਿੰਘਾਂ ਜੀ ਨੂੰ, ਕਿ ਵੀ ਤੁਸੀਂ ਤਿਆਰ ਹੋ?
ਹੂੰ
ਇਹਨਾਂ ਨੇ ਬੜੇ ਦਿਲ ਨਾਲ, ਬੜੇ ਹੌਸਲੇ ਨਾਲ
ਹੂੰ
ਸਾਨੂੰ ਜਵਾਬ ਦਿੱਤਾ ਵੀ ਅਸੀਂ ਹਾਂ, ਮੈਂ ਬਿਲਕੁਲ ਤਿਆਰ ਹਾਂ।
ਬਿਲਕੁਲ।
ਅਤੇ ਅਸੀਂ ਕਮੇਟੀ ਇਹਦੇ ਨਾਲ ਸਹਿਯੋਗ ਦਿੱਤਾ, ਕਮੇਟੀ ਨੇ ਇਹਨਾਂ ਨੂੰ
ਹੂੰ ਜੀ।
ਅਤੇ ਪਿੰਡ ਵਾਸੀਆਂ ਨੇ ਸਹਿਯੋਗ ਦਿੱਤਾ।
ਹੂੰ
ਪਿੰਡ ਦਾ ਧੰਨਵਾਦ ਕਰਦੇ ਹਾਂ ਅਸੀਂ, ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਜੀ। ਬਿਲਕੁਲ।
ਸਭ ਤੋਂ ਵੱਡੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਦਕਾ, ਉਹਦੀ ਮਿਹਰ, ਉਹਦਾ ਧੰਨਵਾਦ ਕਰਦੇ ਹਾਂ। ਗੁਰੂ ਕਿਰਪਾ ਕਰੇ ਅੱਗੇ ਵਾਸਤੇ ਹੋਰ ਵੀ ਕਿਸੇ ਗ੍ਰੰਥੀ ਸਿੰਘ ਨੂੰ ਹੌਸਲਾ ਦੇਵੇ ਇਹੋ ਜਿਹਾ ਕੰਮ ਕਰਨ ਵਾਸਤੇ, ਕਿਉਂਕਿ ਇਹ ਕੰਮ ਬਹੁਤ ਹੀ ਵੱਡਾ ਹੈ, ਆਸਾਨ ਨਹੀਂ ਹੈ ਇਹ ਕੰਮ ਕਰਨਾ।
ਹੂੰ ਜੀ। ਬਿਲਕੁਲ ਜੀ, ਬਿਲਕੁਲ।
ਇਹ ਕੰਮ ਤਾਂ ਸਿਰਫ ਜੋ ਵੱਡੇ ਵੱਡੇ ਮਹਾਂ ਤਪਸਵੀ, ਮਹਾਂ ਤਪਿਆ ਕਰਨ ਵਾਲੇ ਸੰਤ ਮਹਾਤਮਾ ਹੋਏ ਨੇ, ਉਹੀ ਕਰ ਸਕਦੇ ਨੇ।
ਹੂੰ ਹੂੰ
ਆਮ ਗ੍ਰੰਥੀ ਇਹ ਕੰਮ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ। ਸਾਡੇ ਨਾਲ ਹੋਰ ਵੀ ਵੀਰ ਨੇ।
ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਕੋਈ ਵਾਧਾ ਘਾਟਾ ਬੋਲੇ।
ਜੀ ਜੀ। ਵਾਹਿਗੁਰੂ ਜੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਹੋਰ ਵੀ ਵੀਰ ਨੇ, ਆਪਾਂ ਗੱਲਬਾਤ ਕਰਦੇ। ਬਾਈ ਜੀ, ਤੁਹਾਨੂੰ ਕੀ ਲੱਗਦਾ ਹੈ ਵੀ ਜਿਸ ਤਰ੍ਹਾਂ ਹੁਣ ਪਾਠੀ ਸਿੰਘ ਜੀ ਨੇ ਇੱਕ ਨਵਾਂ ਰੀਤ ਸ਼ੁਰੂ ਕਰੀ ਹੈਗੀ ਜਾਂ ਫਿਰ ਕਹਿ ਸਕਦੇ ਹਾਂ ਕਿ ਨਵਾਂ ਇੱਕ ਉਦਮ ਕਦਮ ਕੀਤਾ ਹੈਗਾ, ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਦੇਖ ਕੇ ਜਿਹੜੇ ਬਾਕੀ ਪਾਠੀ ਸਿੰਘ ਨੇਗੇ ਜਾਂ ਫਿਰ ਜਿਹੜੇ ਗੁਰੂ ਨਾਲ ਜੁੜੇ ਹੋਈਆਂ ਸੰਗਤਾਂ ਨੇਗੀਆਂ, ਉਹ ਵੀ ਇਹ ਗੁਰੂ ਨਾਲ ਲੇਹ ਵਧਾਉਣਗੀਆਂ ਜਾਂ ਫਿਰ ਇਸ ਤਰ੍ਹਾਂ ਦੇ ਜਿਹੜੇ ਕਦਮ ਚੁੱਕਣਗੀਆਂ?
ਹਾਂਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਜਿੱਦਾਂ ਕਿ ਆਪਣੇ ਗ੍ਰੰਥੀ ਸਾਹਿਬ ਨੇ 48 ਘੰਟੇ ਪਾਠ ਕੀਤਾ, ਉਹਨਾਂ ਨੂੰ ਦੇਖ ਕੇ ਪਿੰਡ ਦੇ ਵਿੱਚ ਜਿਹੜੀ ਖੁਸ਼ੀ ਹੋ ਰਹੀ ਆ ਕਿ ਉਹਨੂੰ ਦੇਖ ਕੇ ਵੀ ਲੱਗ ਰਿਹਾ ਗਾ ਵੀ ਜਿਹੜੇ ਨਗਰ ਨਿਵਾਸੀ ਦੇ ਲੋਕ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨਗੇ ਅਤੇ ਹੋਰ ਵੀ ਆਪਣੇ ਜਿਵੇਂ ਹੁਣ ਸ਼ਹੀਦਾਂ ਦੇ ਦਿਨ ਚੱਲਦੇ ਨੇਗੇ, ਪਾਠ ਪੂਜਾ ਵਧਾਉਣਗੇ।
ਹੂੰ ਜੀ। ਹੂੰ ਬਿਲਕੁਲ।
ਅਤੇ ਸਾਡੇ ਪਿੰਡ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਇੱਕ ਆਪਾਂ ਤੋਂ ਕਹਿ ਦਈਏ 5 ਮਿੰਟ ਬੈਠਣਾ ਉਹ ਔਖਾ ਹੋ ਜਾਂਦਾ ਗਾ, ਪਰ ਇਹਨਾਂ ਨੇ ਲਗਾਤਾਰ 48 ਘੰਟੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਿਮਰਨ ਕਰਿਆ, ਪਾਠ ਕਰਿਆ, ਤਾਂ ਬਹੁਤ ਔਖੇ ਦੀ ਗੱਲ ਹੈ।
ਹੂੰ ਬਿਲਕੁਲ ਬਿਲਕੁਲ। ਹੂੰ ਜੀ। ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਅੱਜ ਬਾਬਾ ਜੀ ਨਾਲ ਮੁਲਾਕਾਤ ਕਰੀ ਹੈ, ਮੁਲਾਕਾਤ ਕਰਕੇ ਮੈਨੂੰ ਬਹੁਤ ਚੰਗਾ ਲੱਗਿਆ ਕਿਉਂਕਿ ਇਹ ਅਜਿਹੀ ਰੂਹ ਹੈ ਜਿਨ੍ਹਾਂ ਨੂੰ ਮਿਲ ਕੇ ਵਾਕਈ ਯਾਰ ਮਨ ਨੂੰ ਸ਼ਾਂਤੀ ਮਿਲਦੀ ਹੈਗੀ। ਜਿਵੇਂ ਮੈਂ ਇੱਕ ਪਹਿਲਾਂ ਵੀ ਇੱਕ ਗੱਲ ਦੁਹਰਾਈ ਸੀਗੀ ਵੀ ਜੇ ਮੈਂ ਖੁਦ ਆਪਦੀ ਗੱਲ ਕਰਾਂ, ਜੇ ਮੈਂ ਗੁਰੂ ਘਰ ਦੇ ਵਿੱਚ ਜਾਂਦਾ ਹੈਗਾ, ਮੱਥਾ ਟੇਕਦਾ, ਨਤਮਸਤਕ ਹੁੰਦਾ ਹੈਗਾ, ਤਾਂ ਮਨ ਨੂੰ ਕਾਹਲੀ ਹੋ ਜਾਂਦੀ ਹੈ ਯਾਰ ਵੀ ਕਦ ਆਪਾਂ ਜਾ ਕੇ ਆਪਦੇ ਕੰਮੀ ਲੱਗੇ ਜਾਂ ਫਿਰ ਕਦ ਜਾ ਕੇ ਆਪਦੇ ਪਰਿਵਾਰ ਦੇ ਵਿੱਚ ਬੈਠੀਏ। ਪਰ ਇਹ ਉਹ ਸ਼ਖਸ ਨੇਗੇ ਜਿਨ੍ਹਾਂ ਨੇ ਲਗਾਤਾਰ ਇੱਕੋ ਚੌਂਕੜੇ ਦੇ ਵਿੱਚ 48 ਘੰਟੇ ਬਹਿ ਕੇ ਪਾਠ ਕੀਤੇ ਨੇਗੇ।
ਬੜੀ ਵੱਡੀ ਰੂਹ ਕਹਿ ਸਕਦੇ ਆਪਾਂ ਇਹਨਾਂ ਨੂੰ, ਜਾਂ ਫਿਰ ਬੜੀ ਪਵਿੱਤਰ ਰੂਹ ਕਹਿ ਸਕਦੇ ਹਾਂਗੇ। ਉਮੀਦ ਇਹੀ ਹੈ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਵੀਰ ਜੀ ਨੇਗੇ ਸਾਡੇ ਨਾਲ, ਗ੍ਰੰਥੀ ਸਿੰਘ ਜੀ ਨੇ, ਇਹਨਾਂ ਦਾ ਹੌਸਲਾ ਹੋਰ ਵੱਧ ਸਕੇ ਤੇ ਇਹਨਾਂ ਨੂੰ ਦੇਖ ਕੇ ਹੋਰ ਵੀ ਜਿਹੜੀ ਸੰਗਤ ਹੈਗੀ ਗੁਰੂ ਨਾਲ ਜਾਂ ਫਿਰ ਕਹਾਂਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਸਕੇ। ਉਮੀਦ ਇਹੀ ਹੈ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਉਹ ਤਾਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।